ਲੋ ਜੀ, ਆਪਾਂ ਲੈ ਕੇ ਆਏ ਡਿਸਕਾਊਂਟ ਵਾਲੇ single single piece, single single piece ਦੀ ਗੱਲ ਹੋਊਗੀ ਅੱਜ ਸਿੱਲੇ ਸਿੰਗਲ ਸਿੰਗਲ ਪੀਸ ਦੀ, ਜੋ ਲੈਸ ਤੇ ਲੱਗੇ ਹੋਏ, ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨਾਰਮਲ ਹੈ। ਜੇ ਸਕਰੀਨਸ਼ਾਟ ਖਿੱਚ ਕੇ ਨਾਲ ਨਾਲ ਮੰਗਵਾ ਲਓ, ਬਹੁਤ ਹੀ ਮਿਹਰਬਾਨੀ ਹੋਣੀ। ਸਹੀ ਕਹਿ ਰਿਹਾ ਮੈਂ, ਬਹੁਤ ਘੱਟ ਰੇਟ ਹੈ। ਆਹ ਚੈੱਕ ਕਰੋ ਪਲਾਜੋ ਭਾਜੀ, ਆਹ ਪਲਾਜੋ ਹੈ ਵੀਰੇ, ਜੋਰਜੱਟ ਦਾ ਬੇਸ ਹੈ, ਬਹੁਤ ਹੀ ਸੋਹਣਾ ਆਰਟੀਕਲ ਹੈ, ਸਿੰਗਲ ਪੀਸ ਹੈ, ਜਿਹਦਾ ਰੇਟ ਸੀ ਪਹਿਲਾਂ ਪਚਵੰਜਾ ਸੌ ਰੁਪਏ ਦਾ, ਪਚਵੰਜਾ ਸੌ ਰੇਟ ਸੀ। ਸਿੰਗਲ ਪੀਸ ਹੈ ਜੋਰਜੱਟ ਦਾ, front with back, front with back ਪਚਵੰਜਾ ਸੌ ਵਾਲਾ ਮਿਲਣ ਜਾ ਰਿਹਾ ਹੈ ਸਿਰਫ ਦੋ ਹਜ਼ਾਰ ਰੁਪਏ ਜੀ।
ਸਿਰਫ ਦੋ ਹਜ਼ਾਰ।
ਭਾਜੀ, ਦੋ ਹਜ਼ਾਰ ਰੁਪਏ ਦਾ। ਚੈੱਕ ਕਰੋ, ਸਿੰਗਲ ਪੀਸ ਹੈ, ਕੋਈ ਕਲਰ ਨਹੀਂ ਮਿਲਣਾ, ਕੱਲੇ ਕੱਲੇ ਪੀਸ ਹੈ, ਡਿਸਕਾਊਂਟ ਵਾਲੇ ਪੀਸ ਹੈ। ਰੇਟ ਹੈ ਦੋ ਹਜ਼ਾਰ ਰੁਪਏ ਦਾ, ਜੋਰਜੱਟ ਹੈ, ਪਿਓਰ ਦਾ ਦੁਪੱਟਾ ਹੈ, ਦੁਪੱਟੇ ਦੇ ਵਰਕ ਹੈ। ਇਹ ਭਾਜੀ ਕੱਲੇ ਕੱਲੇ ਹੈ। ਆ ਜਿੰਨਾ ਸਟਾਕ ਹੈ ਨਾ, ਮੈਂ ਤਾਂ ਕੱਲੇ ਕੱਲੇ ਪੀਸਾਂ ਦੀ ਗੱਲ ਕਰ ਰਿਹਾ। ਪਚਵੰਜਾ ਸੌ ਦੋ ਹਜ਼ਾਰ ਰੁਪਏ ਚ। ਚੈੱਕ ਕਰੋ ਫਰੰਟ, ਚੈੱਕ ਕਰੋ ਬੈਕ। ਇਹ ਕੱਲਾ ਪੀਸ ਹੈ, ਕੱਲੇ ਕਰਕੇ ਡਿਸਕਾਊਂਟ ਲੱਗਿਆ ਸਿਰਫ ਦੋ ਹਜ਼ਾਰ ਰੁਪਏ ਦਾ ਜੀ। ਦੋ ਹਜ਼ਾਰ ਰੁਪਏ ਦਾ ਐਡਾ ਸੋਹਣਾ ਪੀਸ ਨਹੀਂ ਮਿਲਣਾ ਵੀਰੇ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ। ਅਗਲਾ ਆਰਟੀਕਲ ਆ ਗਿਆ ਭਾਜੀ, ਸਾਹਿਲ ਭਾਜੀ, ਉਹ ਸਿੰਗਲ ਪੀਸ ਆ ਗਿਆ ਜੀ। ਅੱਜ ਸਾਰੇ ਸਿੰਗਲ ਸਿੰਗਲ ਦਿਖਾਊਂਗਾ ਜੀ। ਮਹਿੰਗੇ ਸੂਟ ਹੈ, ਸ਼ਰਾਰਾ ਨਾਲ ਪਲਾਜੋ, ਆਰਟੀਕਲ ਬਹੁਤ ਸੋਹਣਾ। ਇਹ ਆ ਗਿਆ ਗਰਾਰੇ ਨਾਲ ਭਾਜੀ, ਇਹ ਆ ਗਿਆ ਗਰਾਰੇ ਨਾਲ ਵੀਰ ਜੀ, ਚੈੱਕ ਕਰ ਲਓ, ਗਰਾਰਾ ਖੁੱਲਾ ਡੁੱਲਾ ਜੋਰਜੱਟ ਦੇ ਉੱਪਰ। ਤੇ ਆਹ ਭਾਜੀ ਸ਼ਰਟ ਹੈ, ਆਹ ਸ਼ਰਟ ਹੈ ਜਿਹਦਾ ਰੇਟ ਹੈ ਦੋ ਹਜ਼ਾਰ ਰੁਪਏ ਦਾ।
ਸਿਰਫ ਦੋ ਹਜ਼ਾਰ ਭਾਜੀ।
ਦੋ ਹਜ਼ਾਰ ਰੁਪਏ ਦਾ ਭਾਈ, ਚੈੱਕ ਕਰਿਓ। ਇਹ ਕੱਲੇ ਕੱਲੇ ਪੀਸ ਹੈ, ਰੰਗ ਨਹੀਂ ਮਿਲਣਾ, ਕੋਈ ਕਲਰ ਨਹੀਂ ਮਿਲਣਾ, ਸਿੰਗਲ ਪੀਸ ਲੈਸ ਕਰਕੇ ਲਾ ਹੋਏ ਹੈ। ਆਹ ਫਰਾਕ ਹੈ ਸ਼ੋਰਟ ਦੀ, ਸ਼ੋਰਟ ਫਰਾਕ ਦੇ ਨਾਲ ਜਿਹੜਾ ਦੋ ਹਜ਼ਾਰ ਰੁਪਏ ਚ ਇੰਨਾ ਸੋਹਣਾ ਪੀਸ, ਚੈੱਕ ਕਰ ਸਕਦੇ ਹੋ ਗਲਾ ਤੇ ਆਹ ਵੀਰੇ ਦੁਪੱਟਾ ਹੈ। ਸਿੰਗਲ ਸਿੰਗਲ ਪੀਸਾਂ ਦੇ ਮੈਂ ਡਿਸਕਾਊਂਟ ਤੇ ਲਾਇਆ ਜਿਹੜਾ ਦੋ ਹਜ਼ਾਰ ਰੁਪਏ ਦੀ, ਦੋ ਹਜ਼ਾਰ ਰੁਪਏ। ਚੈੱਕ ਕਰ ਲਓ, ਕਿੱਡਾ ਸੋਹਣਾ ਆਰਟੀਕਲ ਹੈ, ਕਿੱਡਾ ਪਿਆਰਾ ਆਰਟੀਕਲ ਹੈ। ਆ ਗਿਆ ਵੀਰੇ, ਸਿੰਗਲ ਪੀਸ ਹੈ ਜੀ। ਇਹ ਸਾਰੇ ਸਿੰਗਲ ਸਿੰਗਲ ਹੈ, ਕਲਰ ਕੋਈ ਨਹੀਂ ਮਿਲਣਾ ਜੀ, ਕਲਰ ਕੋਈ ਨਹੀਂ ਮਿਲਣਾ। ਆਹ ਸ਼ਰਟ ਚੈੱਕ ਕਰੋ ਜੀ, ਆਹ ਸ਼ਰਟ ਫਰੋਜ਼ੀ ਕਲਰ ਦੀ ਸ਼ਰਟ ਹੈ, ਬਹੁਤ ਹੀ ਪਿਆਰੀ। ਵਰਕ ਚੈੱਕ ਕਰ ਸਕਦੇ ਵੀਰੇ, ਕਿੰਨਾ ਸੋਹਣਾ ਵਰਕ ਹੈ, ਕਿੰਨਾ ਪਿਆਰਾ ਵਰਕ ਹੈ। ਆਹ ਸ਼ਰਟ ਹੈ ਵੀਰੇ, ਲੰਬਾਈ ਚੈੱਕ ਕਰ ਲਓ, ਕਿੰਨਾ ਸੋਹਣਾ ਵਰਕ। ਆ ਗਈ ਵੀਰੇ ਸ਼ਰਟ, ਇਹ ਵੀ ਸਿੰਗਲ ਪੀਸ ਹੈ ਵੀਰੇ, ਸਿੰਗਲ ਸਿੰਗਲ ਪੀਸ ਤੇ ਬਹੁਤ ਹੀ ਲੈਸ ਕਰਕੇ ਲੱਗਿਆ, ਚੈੱਕ ਕਰ ਸਕਦੇ ਵੀਰੇ।
ਭਾਜੀ, ਡਿਜ਼ਾਈਨ ਤਾਂ ਬਹੁਤ ਸੋਹਣੇ ਦਿਖਾ ਰਹੇ ਹੋ ਤੁਸੀਂ।
ਇਹ ਬਾਈ ਜੀ ਕੱਲੇ ਕੱਲੇ ਪੀਸ ਹੈ ਜੀ।
ਇਹ ਸਿੰਗਲ ਸਿੰਗਲ ਰਹਿ ਗਏ ਜੀ।
ਸਿੰਗਲ ਸਿੰਗਲ ਪੀਸ ਹੈ, ਚੈੱਕ ਕਰ ਲਓ ਵਰਕ ਵੀਰ ਜੀ, ਚਿਨੌਨ ਸ਼ਿਫੋਨ ਕੱਪੜਾ ਹੈ, ਬਹੁਤ ਹੀ ਸੋਹਣਾ ਆਰਟੀਕਲ ਹੈ। ਆਹ ਫਰੰਟ ਹੈ ਪੂਰਾ ਹੈਵੀ, ਪੂਰਾ ਫਰੰਟ ਹੈਵੀ ਹੈ ਵੀਰ ਜੀ, ਬਹੁਤ ਹੀ ਸੋਹਣਾ ਵੀਰੇ, ਪੱਚੀ ਸੌ ਰੁਪਏ।
ਸਿਰਫ ਪੱਚੀ ਸੌ ਭਾਜੀ।
ਪੱਚੀ ਸੌ ਰੁਪਏ ਦਾ ਭਾਜੀ, ਚੈੱਕ ਕਰ ਲਓ।
ਐਡਾ ਹੈਵੀ।
ਐਡਾ ਸੋਹਣਾ ਘੇਰਾ, ਆ ਘੇਰਾ ਭਾਜੀ, ਠੀਕ ਹੈ ਭਾਜੀ। ਆਹ ਚੋਲੀ, ਪੱਚੀ ਸੌ ਦਾ ਭਾਜੀ।
ਸਿਰਫ ਪੱਚੀ ਸੌ ਦਾ ਭਾਜੀ।
ਮੈਂ ਕਹਿੰਦਾ ਬਾਈ ਜੀ ਕਿੱਥੇ ਨਹੀਂ ਮਿਲਦਾ, ਚੈੱਕ ਕਰ ਲਓ।
ਬਿਲਕੁਲ ਨਹੀਂ ਮਿਲਦਾ ਭਾਜੀ, ਐਡਾ ਹੈਵੀ ਸੂਟ ਪੱਚੀ ਸੌ ਦਾ ਨਹੀਂ ਮਿਲਦਾ।
ਉਹ ਸਾਲ ਭਾਜੀ ਆਪਾਂ ਗਾਹਕਾਂ ਦਾ ਫਾਇਦਾ ਕਰਨਾ ਹੈ, ਕੱਲੇ ਕੱਲੇ ਪੀਸ ਲੈਣੇ ਆ, ਲੈਸ ਕਰਕੇ ਆਹ ਦੁਪੱਟੇ ਨੇ, ਦੁਪੱਟੇ ਵੀ ਨਾਲ ਆ ਭਾਜੀ।
ਦੁਪੱਟੇ ਵੀ ਨਾਲ ਹੈ।
ਅਗਲਾ ਆਰਟੀਕਲ ਆ ਗਿਆ ਭਾਜੀ ਤਾਂ ਗਰਾਰਾ, ਸ਼ਰਾਰਾ ਨਹੀਂ ਗਰਾਰਾ ਜੀ, ਸ਼ਰਾਰਾ ਨਹੀਂ ਗਰਾਰਾ ਲੈ, ਚੈੱਕ ਕਰ ਲਓ ਗਰਾਰਾ, ਖੁੱਲਾ ਡੁੱਲਾ ਸਾਈਜ਼, ਬਹੁਤ ਹੀ ਸੋਹਣਾ ਆਰਟੀਕਲ। ਇਹਦਾ ਰੇਟ ਵੀ ਦੋ ਹਜ਼ਾਰ ਰੁਪਏ ਜੀ, ਦੋ ਹਜ਼ਾਰ ਰੁਪਏ ਦਾ ਭਾਈ ਜੀ।
ਸਿਰਫ ਦੋ ਹਜ਼ਾਰ।
ਸ਼ੋਰਟ ਫਰਾਕ ਹੈ ਜੀ, ਚੈੱਕ ਕਰ ਲਓ ਵੀਰੇ, ਕੱਲੇ ਕੱਲੇ ਪੀਸ ਨੇ, ਡਿਸਕਾਊਂਟ ਤੇ ਲੱਗੇ ਹੋਏ ਨੇ। ਰੇਟ ਹੈ ਦੋ ਹਜ਼ਾਰ ਰੁਪਏ ਦਾ ਜੀ, ਦੋ ਹਜ਼ਾਰ ਰੁਪਏ ਦਾ ਦੁਪੱਟੇ ਨਾਲ ਭਾਜੀ। ਅਗਲਾ ਆਰਟੀਕਲ ਆ ਗਿਆ ਵੀਰੇ, ਆ ਫਾਇਦਾ ਕਰਨਾ ਪੈਣਾ,
ਦਿਖਾਓ ਭਾਜੀ ਦਿਖਾਓ, ਸੋਹਣੇ ਸੋਹਣੇ ਡਿਜ਼ਾਈਨ ਹੈ।
ਆ ਚੈੱਕ,
ਵਾਹ ਜੀ ਵਾਹ, ਇਹ ਤਾਂ ਅੱਠ ਦਸ ਹਜ਼ਾਰ ਦਾ ਹੋਊਗਾ ਪੀਸ।
ਇਹ ਇਹ ਚੈੱਕ ਕਰੋ ਭਾਜੀ, ਘਾਗਰਾ।
ਇਹ ਸਕਰਟ ਆ ਭਾਜੀ,
ਇਸ ਗੱਲ ਦਾ ਭਾਜੀ, ਅੱਗੇ ਵਰਕ ਹੈ ਹੈਂਡ ਦਾ, ਪਿੱਛੇ ਵਰਕ ਹੈ ਹੈਂਡ ਦਾ, ਹੈਂਡ ਵਰਕ ਹੈ ਭਾਜੀ।
ਕੰਪਲੀਟ ਹੈਂਡ ਵਰਕ ਹੈ,
ਤੇ ਆ ਆ ਗਈ ਵੀ short frock, front with back, ਸਾਰਾ ਹੈਂਡ ਟੱਚ ਹੈ ਭਾਈ, ਚੈੱਕ ਕਰ ਲਓ।
ਟੋਟਲੀ ਹੈਂਡ ਵਰਕ ਦਾ ਪੀਸ ਹੈ ਜੀ।
ਸਾਰਾ ਮੈਂ ਆ ਚੈੱਕ ਕਰੋ ਭਾਜੀ,
ਵਾਹ ਜੀ ਵਾਹ, ਬੈਕ ਫਰੰਟ ਬਣੀ ਵੀ ਹੈ, ਟੋਟਲੀ ਹੈਂਡ ਵਰਕ ਹੈ, ਬ੍ਰਾਈਡਲ ਟੱਚ ਦੇ ਵਿੱਚ ਚਨੌਨ ਦੁਪੱਟੇ ਨਾਲ।
ਚੈੱਕ ਕਰੋ ਭਾਜੀ,
ਤੇ ਭਾਜੀ ਰੇਟ ਕੀ ਮਿਲਣਾ ਇਹ?
ਚਾਰ ਹਜ਼ਾਰ,
ਨੌ ਹਜ਼ਾਰ ਦਾ ਹੀ,
ਚਾਰ ਹਜ਼ਾਰ ਰੁਪਏ ਦਾ ਭਾਜੀ।
ਚਾਰ ਹਜ਼ਾਰ ਦਾ।
ਆ ਬਾਰਾਂ ਹਜ਼ਾਰ ਵਾਲਾ ਸਿੰਗਲ ਪੀਸ ਚਾਰ ਹਜ਼ਾਰ ਰੁਪਏ ਦਾ, ਫਰੰਟ ਵਿਦ ਬੈਕ, ਸਾਰਾ ਹੈਂਡ ਟੱਚ ਹੈ ਭਾਜੀ।
ਲਓ ਜੀ, ਚਾਰ ਹਜ਼ਾਰ ਦੀ ਰੇਂਜ ਚ ਫੁੱਲ ਹੈਵੀ ਸਕਰਟ ਨਾਲ ਮੋਮਡਨ ਸਟਾਈਲ ਦੇ ਵਿੱਚ ਤੁਹਾਨੂੰ ਮਿਲ ਰਿਹਾ ਹੈਗਾ। ਪ੍ਰਦੀਪ ਭਾਜੀ ਨੇ ਵਾਕਈ ਮੌਜਾਂ ਕਰਾਤੀਆਂ। ਜਿਹੜੀਆਂ ਭੈਣਾਂ ਨੇ ਵੀ ਖਰੀਦਣਾ, ਇਹ ਹੈਗਾ ਲਿਮਟਡ ਸਟਾਕ ਹੈ ਭਾਜੀ।
ਮੈਂ ਕਹਿਣਾ ਸਾਲ ਭਾਜੀ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਸਟਾਕ ਆਪਣੇ ਕੋਲ ਲਿਮਟਿਡ ਹੈ, ਆ ਕੁਛ ਪੀਸ ਅੱਗੇ ਪਏ ਹੈ, ਆ ਕੁਛ ਪੀਸ ਅੱਗੇ ਪਏ ਭਾਈ, ਚੈੱਕ ਕਰਾ ਲਓ। ਐਡੇ ਸੋਹਣੇ ਸੋਹਣੇ ਪੀਸ ਨੇ, ਐਡੇ ਪਿਆਰੇ ਪਿਆਰੇ ਪੀਸ ਹੈ। ਮੈਂ ਕਹਿੰਦਾ ਇਸ ਰੇਟ 'ਚ ਐਡੀ ਸੋਹਣੀ ਆਈਟਮ ਨਹੀਂ ਮਿਲਣੀ ਵੀਰੇ, ਨਹੀਂ ਮਿਲਣੀ, ਨਹੀਂ ਮਿਲਣੀ। ਇਹ ਇੱਕ ਆਰਟੀਕਲ ਭਾਈ ਖੋਲ ਦਿਓ ਜੀ,
ਖੋਲ ਦੋ ਭਾਜੀ, ਖੋਲ ਦੋ, ਦਿਖਾ ਦੋ। ਵਾਹ ਜੀ ਵਾਹ, ਸ਼ੀਸ਼ਿਆਂ ਵਾਲਾ ਕੰਟਰਾਸਟ ਦੁਪੱਟੇ ਦੇ ਨਾਲ ਸ਼ਰਾਰੇ ਵਾਲਾ।
ਚਲੋ ਭਾਜੀ। ਚੋਣਾ ਵਾਲਾ ਗਰਾਰਾ, ਚੋਣਾ ਵਾਲਾ ਗਰਾਰਾ ਆ ਗਿਆ ਜੀ, ਚੈੱਕ ਕਰ ਸਕਦੇ, ਸਿੰਗਲ ਪੀਸ ਹੈ, ਕਲਰ ਕੋਈ ਨਹੀਂ ਮਿਲਣਾ।
ਵਾਹ ਜੀ ਵਾਹ, ਦਿਖਾਓ ਭਾਜੀ ਦਿਖਾਓ।
ਚੋਣਾ ਵਾਲਾ ਗਰਾਰਾ, ਰੇਟ ਮਿਲੂਗਾ ਅੱਧਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ, ਉਹ ਸਾਨਾ ਵੱਡੀ ਗੱਲ ਭਾਜੀ ਬ੍ਰਾਂਡ ਦੇ ਰਿਹਾ।
ਬਿਲਕੁਲ ਜੀ, ਆ ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ ਸਾਰੇ ਜਿਹੜੇ ਪੀਸ ਹੈ, ਇੱਕ ਤੋਂ ਇੱਕ ਵਧੀਆ ਪੀਸ ਇਹਨਾਂ ਨੇ ਕੱਢੇ ਡਿਸਕਾਊਂਟ ਦੇ ਵਿੱਚ। ਜਿਹੜੀਆਂ ਮੇਰੀਆਂ ਭੈਣਾਂ ਨੇ ਖਰੀਦਣੇ ਆ ਤਾਂ ਇਹ ਸਟਾਕ ਹੈਗਾ ਲਿਮਟਡ। ਆ ਦੇਖੋ ਜੀ, ਸਿਰਫ ਪੰਦਰਾਂ ਸੌ ਦਾ।
ਪੰਜ ਹਜ਼ਾਰ ਵਾਲਾ ਵੀ ਹੈ, ਪੰਜ ਹਜ਼ਾਰ ਵਾਲਾ।
ਪੰਜ ਹਜ਼ਾਰ ਵਾਲਾ ਪੰਦਰਾਂ ਸੌ ਦਾ।
ਪੰਦਰਾਂ ਸੌ ਰੁਪਏ ਦਾ। ਐਡੇ ਸੋਹਣੇ ਸੋਹਣੇ ਆਪਣੇ ਕੋਲ ਡਿਜ਼ਾਈਨ ਹੈ। ਆਹ ਜਿਹੜਾ ਖਾਨਾ ਬਣਿਆ ਬਾਈ, ਆਹ ਸਾਰਾ ਸਮਾਨ ਦਾ ਬਣਿਆ ਹੋਇਆ।
ਹਾਂਜੀ ਭਾਜੀ, ਮਤਲਬ ਕਿ ਆ ਜਿਹੜੇ ਪੀਸ ਲੱਗੇ ਹੋਏ ਐ ਇਹ ਸਾਰੇ।
ਆ ਆ ਆ ਦੇਖੋ ਸਾਰਾ ਇਹ ਆ ਲੱਗਿਆ, ਇਹ ਸਾਰੇ ਇਸ ਰੇਟ ਦੇ ਲੱਗਿਆ, ਨੋਰਮਲ ਰੇਟ ਦੇ, ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨੋਰਮਲ ਰੇਟਾਂ ਤੇ। ਆਪਾਂ ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਸਿੰਗਲ ਸਿੰਗਲ ਪੀਸ ਦਾ ਮੇਲਾ ਹੈ। ਜੋ ਲੈ ਗਿਆ, ਲੈ ਗਿਆ, ਰਹਿ ਗਿਆ। ਸ਼ਰਾਰੇ, ਗਰਾਰੇ, ਸ਼ਰਟਾਂ ਹਾਫ ਰੇਟ ਹੈ। ਲੁੱਟ ਲੋ, ਖੋਲੋ, ਚੱਕ ਲੋ ਵੀਰੇ, ਅੱਧੇ ਰੇਟ, ਅੱਧੇ ਰੇਟ, ਅੱਧੇ ਰੇਟ। ਪਰ ਆਪਣੀ ਇੱਕੋ ਰਿਕਵੈਸਟ ਹੈ, ਵੀਡੀਓ ਨੂੰ ਕਰਨਾ share, like, comment.
like, Comment.